ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਨਟ ਨਾਰਾਇਣ ਮਹੱਲਾ ਚੌਥਾ। ਏਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਮੇਰੇ ਮਨ ਜਪ ਅਹਨਿਸ ਨਾਮ ਹਰੇ। ਕੋਟਿ ਕੋਟਿ ਦੋਖ ਬਹੁ ਕੀਨੈ, ਸਭ ਪਰਹਰਿ ਪਾਪ ਤਰੇ। ਰਹਾਉ। ਹਰਿ ਹਰਿ ਨਾਮ ਜਪੈ ਆਰਾਧੈ ਸੇਵਕ ਭਾਈ ਖਰੇ। ਕਿਲਬਿਖ ਦੋਖ ਗਏ ਸਭ ਨੀਕਰ, ਜਿਉ ਪਾਣੀ ਮੈਲ ਹਰੇ। ਖਿਨ ਖਿਨ ਨਰ ਨਾਰਾਇਣ ਗਾਵੈ, ਮੁਖ ਬੋਲੈ ਨਰ ਨਰ ਹਰੇ। ਪੰਚ ਦੋਖ ਅਸਾਧ ਨਗਰ ਮਹਿ, ਇਕ ਖਿਨ ਪਲ ਦੂਰ ਕਰੇ। ਬਡਭਾਗੀ ਹਰਿ ਨਾਮ ਧਿਆਵੈ, ਹਰਿ ਕੇ ਭਗਤ ਹਰੇ। ਤਿਨ ਕੀ ਸੰਗਤ ਦੇ ਪ੍ਰਭ ਜਾਚੋ, ਮੈਂ ਮੂੜ ਮੁਗਧ ਨਿਸਤਰੇ। ਕਿਰਪਾ ਕਿਰਪਾ ਧਾਰਿ ਜਗ ਜੀਵਨ, ਰਖ ਲੇਵੋ ਸ਼ਰਨ ਪਰੇ। ਨਾਨਕ ਜਨ ਤੁਮਰੀ ਸਰਨਾਈ, ਹਰਿ ਰਾਖੋ ਲਾਜ ਹਰੇ। ਨਟ ਮਹੱਲਾ ਚੌਥਾ। ਰਾਮ ਜਪ ਜਨ ਰਾਮੈ ਨਾਮ ਅਰ ਲੈ, ਰਾਮ ਨਾਮ ਜਪਿਓ ਗੁਰ ਬਚਨੀ, ਹਰਿ ਧਾਰੀ ਹਰਿ ਕਿਰਪਲੇ। ਰਹਾਉ। ਹਰਿ ਹਰਿ ਅਗੰਮ ਅਗਾਹ ਗੋਚਰ ਸੁਆਮੀ, ਜਨ ਜਪ ਮਿਲ ਸਲਸਲੈ। ਹਰਿ ਕੇ ਸੰਤ ਮਿਲ ਰਾਮ ਰਸ ਪਾਇਆ, ਹਮ ਜਨ ਕੈ ਬਲ ਬਲਲੇ। ਪੁਰਖੋਤਮ ਹਰਿ ਨਾਮ ਜਨ ਗਾਇਓ, ਸਭ ਦਾਲਦ ਦੁਖ ਦਲਲੇ। ਵਿੱਚ ਦੇਹੀ ਦੋਖ ਅਸਾਧ, ਪੰਚ ਧਾਤੂ ਹਰਿ ਕੀਏ ਖਿਨ ਪਰਲੇ। ਹਰਿ ਕੇ ਸੰਤ ਮਨ ਪ੍ਰੀਤ ਲਗਾਈ, ਜਿਉ ਦੇਖੈ ਸਸ ਕਮਲੈ। ਉਨਵੈ ਘਨ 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 ਹਰਿ ਗਰਜੈ, ਘਨ ਹਰਿ ਗਰਜੈ। ਮਨ ਬਿਗਸੈ ਮੋਰ ਮੁਰਲੈ। ਹਮਰੈ ਸੁਆਮੀ ਲੋਚ ਹਮ ਲਾਈ, ਹਮ ਜੀਵੈ ਦੇਖ ਹਰਿ ਮਿਲੈ। ਜਨ ਨਾਨਕ ਹਰਿ ਅਮਲ ਹਰਿ ਲਾਈ, ਹਰਿ ਮੇਲੋ ਅਨੰਦ ਭਲੇ। ਜਨ ਨਾਨਕ ਹਰਿ ਅਮਲ ਹਰਿ ਲਾਈ, ਹਰਿ ਮੇਲੋ ਅਨੰਦ ਭਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।